ਸਮਾਲਸਰ ਪੁਲਿਸ ਵੱਲੋਂ ਨਕਲੀ ਨੋਟ ਛਾਪ ਕੇ ਵਰਤਣ ਵਾਲੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਕੋਲੋਂ ਪੰਜਾਹ ਹਜ਼ਾਰ ਰੁਪਏ ਦੀ ਬਣਾਈ ਗਈ ਨਕਲੀ ਕਰੰਸੀ ਤੋਂ ਇਲਾਵਾ ਪ੍ਰਿੰਟਰ ਅਤੇ ਭਾਰੀ ਮਾਤਰਾ 'ਚ ਲਾਹਣ ਬਰਾਮਦ ਕੀਤੇ ਜਾਣ ਦਾ ਪਤਾ ਲੱਗਾ ਹੈ। ਇਸ ਮੌਕੇ ਡੀਐਸਪੀ ਬਾਗਾ ਪੁਰਾਣਾ ਜਸਵਿੰਦਰ ਸਿੰਘ ਨੇ ਦੱਸਿਆ ਕਿ ਗੁਪਤ ਜਾਣਕਾਰੀ ਦੇ ਆਧਾਰ ਤੇ ਸਮਾਲਸਰ ਪੁਲਿਸ ਪਾਰਟੀ ਨੇ ਛਾਪੇਮਾਰੀ ਦੇ ਦੌਰਾਨ ਕੁਲਦੀਪ ਸਿੰਘ ਉਰਫ ਬੰਗਾਲੀ ਨੂੰ ਕਾਬੂ ਕੀਤਾ ਹੈ ਅਤੇ ਉਸ ਕੋਲੋਂ ਪੰਜਾਹ ਹਜ਼ਾਰ ਰੁਪਏ ਦੀ ਤਿਆਰ ਕੀਤੀ ਨਕਲੀ ਕਰੰਸੀ ਤੋਂ ਇਲਾਵਾ ਨਕਲੀ ਕਰੰਸੀ ਬਣਾਉਣ ਵਿੱਚ ਵਰਤਿਆ ਜਾਣ ਵਾਲਾ ਸਕੈਨਰ ਅਤੇ ਹੋਰ ਸਮਾਨ ਵੀ ਬਰਾਮਦ ਕੀਤਾ ਗਿਆ।
ਕੀ ਨਾਮ ਤੇਰਾ?
ਕੁਲਦੀਪ ਸਿੰਘ ਹੈ ਜੀ।
ਤੁਸੀਂ ਜਿਹੜਾ ਆਹ ਜਾਅਲੀ ਨੋਟ ਬਣਾਉਣ ਦਾ ਕੰਮ ਕਿੱਥੋਂ ਸਿੱਖਿਆ ਤੇ ਕਿਵੇਂ ਕਦੋਂ ਦੇ ਕਰ ਰਹੇ ਹੋ?
ਇਹ ਜੀ ਮੇਰੇ ਨਾਲ ਠੱਗੀ ਲੱਗ ਗਈ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਸਿਖਾਤਾ ਕੰਮ ਤੇ ਫਿਰ ਉਹ ਕੰਮ ਛੱਡ ਕੇ ਮੈਂ ਕਰੀ ਗਿਆ ਜਾਰੀ।
ਕਿੰਨੇ ਟਾਈਮ ਤੋਂ ਕਰ ਰਹੇ ਸੀ?
ਮੈਨੂੰ ਦੋ ਢਾਈ ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਜਿਹੜੇ ਰੁਪਏ ਤੁਸੀਂ ਤਿਆਰ ਕਰਦੇ ਸੀ, ਕਦੋਂ ਕਦੋਂ ਤੇ ਕਿਵੇਂ ਕਿਵੇਂ ਕਰਦੇ ਸੀ?
ਇਹ ਜੀ ਰੁਪਈਏ ਤਿਆਰ ਕਰਕੇ ਮੈਂ ਮਾਰਕੀਟ 'ਚ ਚਲਾ ਦਿੰਦਾ ਸੀ, ਸਬਜ਼ੀ ਲੈ ਲਈ ਜਾਂ ਕੋਈ ਹੋਰ ਚੀਜ਼ ਲੈ ਲਈ, ਆਲੂ ਗੰਢੇ, ਕੋਈ ਇੱਦਾਂ ਦੀਆਂ ਚੀਜ਼ਾਂ। ਸੱਤਰ ਅੱਸੀ ਰੁਪਏ ਜਿਹੜੇ ਮੁੜ ਮੁੜਾ ਕੇ ਤੇ ਉਹ ਮੈਂ ਰੀਜਨਲ ਕਰੰਸੀ ਆਪਦੇ ਕੋਲੇ ਰੱਖ ਲੈਂਦੇ, ਜਾਅਲੀ ਫੇਰ ਚਲਾ ਦਿੰਦਾ ਸੀਗਾ ਜੀ।
ਇਹ ਅਹ, ਸਮਾਂ ਤੇਰਾ ਕੋਈ ਤੈਅ ਕੀਤਾ ਵਾ ਸੀ ਵੀ ਇਸ ਟਾਈਮ ਇੰਨੀ ਕਰੰਸੀ ਤਿਆਰ ਕਰਨੀ ਹੈ?
ਨਹੀਂ ਜੀ, ਬਸ ਜੀ ਜਿੰਨੇ ਕੁ ਮੈਂ ਬਣਾ ਸਕਦਾ ਸੀ ਬਸ ਉਨੇ ਕੁ ਬਣਾ ਕੇ ਤੇ ਉਨੇ ਕੁ ਚਲਾ ਆਉਂਦਾ ਸੀ।
ਹੋਰ
ਹੋਰ ਕਿੰਨੇ ਸਾਥੀ ਤੁਹਾਡੇ ਨਾਲ ਇਨਵੋਲਵ ਨੇ ਇਸ ਚੀਜ਼ ਦੇ ਵਿੱਚ?
ਨਹੀਂ ਜੀ, ਇਕੱਲਾ ਹੀ ਸੀ ਜੀ।
ਐਸਐਸਪੀ ਸਾਹਿਬ ਮੋਗਾ ਸ੍ਰੀ ਹਰਮਨਵੀਰ ਗਿੱਲ ਸਾਹਿਬ ਦੀ ਅ, ਚਲਾਈ ਮੁਹਿੰਮ ਮਾੜੇ ਅਨਸਰਾਂ ਦੇ ਖਿਲਾਫ ਐਸਐਚਓ ਸਮਾਲਸਰ ਨੇ ਕੱਲ੍ਹ ਲੇਟ ਨਾਈਟ ਇੱਕ ਕੁਲਦੀਪ ਸਿੰਘ ਐਲੀਅਸ ਬੰਗਾਲੀ ਵਾਸੀ ਪਿੰਡ ਲੰਡੇ ਨੂੰ ਕਾਬੂ ਕੀਤਾ ਤੇ ਉਹਦੇ ਕੋਲੋਂ ਕਰੀਬ ਟੋਟਲ ਪੰਜਾਹ ਹਜ਼ਾਰ ਰੁਪਏ ਜਾਅਲੀ ਕਰੰਸੀ ਤੇ ਇੱਕ ਸਕੈਨਰ ਪ੍ਰਿੰਟਰ ਤੇ ਨਾਲ ਜਿਹੜੇ ਸਟਾਂਪ ਪੇਪਰ ਹੈ ਜਿਸ ਤੋਂ ਜਾਅਲੀ ਨੋਟ ਤਿਆਰ ਕਰਦਾ ਸੀਗਾ, ਉਹ ਬਰਾਮਦ ਕੀਤੇ ਆ। ਇਸ ਤੋਂ ਇਲਾਵਾ ਇੱਕ ਸੌ ਪੰਜਾਹ ਲੀਟਰ ਲਾਹਣ ਵੀ, ਜੋ ਇਹ ਦੇਸੀ ਸ਼ਰਾਬ ਕੱਢ ਕੇ ਲੋਕਾਂ ਨੂੰ ਵੇਚਦਾ ਸੀ, ਬਰਾਮਦ ਹੋਈ ਆ। ਤੋ ਇਹਦੇ ਬਾਅਦ ਇਸ ਦੇ ਖਿਲਾਫ under section ਚਾਰ ਅੱਠ ਨੌਂ A B C I P C ਤਹਿਤ ਮੁਕੱਦਮਾ ਦਰਜ ਕਰਕੇ ਥਾਣੇ ਸਮਾਲਸਰ ਅ, ਇਹਨੂੰ ਅੱਜ ਪੇਸ਼ ਕੀਤਾ ਗਿਆ, ਜੋ ਪੁਲਿਸ ਰਿਮਾਂਡ 'ਚ ਹੈ। ਤੋਂ ਦੌਰਾਨੇ ਰਿਮਾਂਡ ਹੋਰ ਜੇ ਕੋਲ ਸਾਹਮਣੇ ਆਉਂਦੀ ਆ ਤੇ ਹੋਰ ਦੋਸ਼ੀ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਤੇ ਹੋਰ ਬਰਾਮਦਗੀ ਹੋਣ ਦੀ ਉਮੀਦ ਹੈਗੀ ਆ। ਫਿਲਹਾਲ ਇਹ ਇਕੱਲਾ ਦੋਸ਼ੀ ਹੈ, ਹੋਰ ਕਿਸੇ ਬਾਰੇ ਅਜੇ ਤੱਕ ਗੱਲ ਸਾਹਮਣੇ ਨਹੀਂ ਆਈ। ਤਾਂ ਇਹਦੇ ਖਿਲਾਫ under section ਚਾਰ ਅੱਠ ਨੌਂ A B C I P C ਤਹਿਤ ਮੁਕੱਦਮਾ ਦਰਜ ਕੀਤਾ ਥਾਣਾ ਸਮਾਲਸਰ।
ਇਹ ਜਿਹੜੇ ਅਹ, ਰੁਪਏ ਤਿਆਰ ਕਰਦਾ ਸੀ, ਕਿਸ ਤਰੀਕੇ ਨਾਲ ਯੂਜ਼ ਕਰਦਾ ਸੀ?
ਇਹ ਜਿਹੜੇ ਰੁਪਏ ਤਿਆਰ ਕਰਦਾ, ਇਹ ਸੌ ਜਾਂ ਦੋ ਸੌ ਨੋਟ ਛਾਪਦਾ ਸੀਗਾ, ਤਾਂ ਉਹ ਜਾ ਕੇ ਮਾਰਕੀਟ ਦੇ ਵਿੱਚ ਸਬਜ਼ੀ ਲੈ ਲਈ ਜਾਂ ਫੁੱਟਕਲ ਸਮਾਨ ਸੌ ਦੋ ਸੌ ਰੁਪਏ ਦੀ ਚੀਜ਼ ਲੈਣ ਲਈ, ਮਤਲਬ ਵੀਹ ਪੰਜਾਹ ਰੁਪਏ ਚੀਜ਼ ਲਈ, ਬਾਕੀ ਪੈਸੇ ਨਗਦ ਲੈ ਲਏ। ਤੋਂ ਜਿਹੜੀ ਮਤਲਬ ਅ, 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 ਸੀਗੀ, ਅੱਛਾ ਪੈਸਾ ਸੀਗਾ, ਵਾਈਟ ਮਨੀ ਸੀਗੀ, ਉਹਨੂੰ ਪਾਸੇ ਰੱਖ ਲੈਂਦਾ। ਅਗਲੇ ਦਿਨ ਫਿਰ ਦੁਬਾਰਾ ਬਾਜ਼ਾਰ ਜਾ ਕੇ ਤੋਂ ਵੀਹ ਪੰਜਾਹ ਰੁਪਏ ਸਮਾਨ ਲੈ ਕੇ ਬਾਕੀ ਪੈਸੇ ਆਪਣੇ ਜੋੜੀ ਜਾਂਦਾ ਸੀ। ਜੋ ਹੁਣ ਤੱਕ ਪੁੱਛ ਦੇ ਸਾਹਮਣੇ ਆਈ ਹੈ ਵੀ ਦੋ ਤਿੰਨ ਸਾਲ ਤੋਂ ਇਹਨੇ ਦੱਸਿਆ ਵੀ ਮੈਂ ਇਹ ਕੰਮ ਕਰ ਰਿਹਾ ਸੀ ਤੇ ਢਾਈ ਤਿੰਨ ਲੱਖ ਰੁਪਏ ਹੁਣ ਤੱਕ ਇਹ ਮਤਲਬ ਇਸ ਗੱਲ 'ਚ ਕਮਾ ਚੁੱਕਿਆ।
ਇਹ ਪੜ੍ਹਿਆ ਲਿਖਿਆ ਜਾਂ ਕਿਸ ਤਰ੍ਹਾਂ ਹੈ?
ਨਹੀਂ, ਪੜ੍ਹਿਆ ਲਿਖਿਆ ਨਹੀਂ ਹੈ। ਇਹ ਮੈਰਿਜ ਪੈਲਸਾਂ ਦੇ ਵਿੱਚ ਐਜ਼ ਏ ਵੇਟਰ ਕੰਮ ਕਰਦਾ, ਤੋ ਕੋਈ ਖੁਰਾਫਾਤੀ ਲੋਕਾਂ ਨਾਲ ਮਿਲ ਕੇ ਇਹਦੇ ਮਨ 'ਚ ਜਿਹੜੀ ਸਾਜ਼ਿਸ਼ ਆਈ ਆ, ਤਾਂ ਇਹਨੇ ਪਲਾਨਿੰਗ ਕਰਕੇ ਕੰਮ ਕੀਤਾ।